ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਸਾਰੇ ਠੀਕ ਠਾਕ ਹੋ? ਰਾਤੀ ਆਪਾਂ ਪਹੁੰਚ ਗਏ ਸੀ ਗੋਬਿੰਦ ਘਾਟ ਤੇ, ਤੇ ਹੁਣ ਆਪਾਂ ਯਾਤਰਾ ਸ਼ੁਰੂ ਕਰਦੇ ਆਂ ਗੋਬਿੰਦ ਧਾਮ ਦੀ। ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਮੱਥਾ ਟੇਕ ਕੇ ਤੇ ਹੁਣ ਆਪਾਂ ਗੋਬਿੰਦ ਧਾਮ ਤਾਈਂ ਜਾਂਦੇ ਆਂ। ਤੇ ਹੁਣ ਆਪਣੀ ਯਾਤਰਾ ਸ਼ੁਰੂ ਹੋ ਗਈ ਪੈਦਲ। ਹਾਂਜੀ, ਹੁਣ ਆਪਣੀ ਪੈਦਲ ਯਾਤਰਾ ਸ਼ੁਰੂ ਹੋ ਗਈ ਆ ਤੇ ਉਹ ਜਿਹੜਾ ਪੁਲ ਸੀ ਉੱਪਰ, ਉਹ ਟੁੱਟ ਗਿਆ ਸੀ। ਇੱਥੇ ਪਹਾੜ ਡਿੱਗਣ ਕਾਰਨ ਪੁਲ ਟੁੱਟ ਗਿਆ ਸੀ। ਤੇ ਆਹ ਜਿਹੜਾ ਪੁਲ ਸੀ, ਇੱਧਰੋਂ ਜਾਂਦਾ ਸੀ, ਗੱਡੀਆਂ ਤੇ ਜਾਂਦੇ ਸੀਗੇ ਇੱਥੋਂ, ਉਹ ਟੁੱਟ ਗਿਆ ਏ। ਹੁਣ ਛੋਟਾ ਪੁਲ ਬਣਾਤਾ, ਉਹ ਪੈਦਲ ਹੀ ਜਾਣਾ ਪੈਂਦਾ ਉਹ ਗੱਡੀਆਂ ਤਾਈਂ, ਉੱਪਰ ਦੀ ਜਾਂਦੀਆਂ ਹੁੰਦੀਆਂ ਸੀ। ਤੇ ਹੁਣ ਆਹ ਬਣਾਤਾ ਛੋਟਾ, ਗੱਡੀਆਂ ਨਹੀਂ ਲੰਘਦੀਆਂ ਇੱਥੋਂ, ਗੱਡੀਆਂ ਉੱਪਰ ਹੀ ਖੜੀਆਂ, ਉੱਥੋਂ ਹੀ ਲੈਣੀਆਂ ਪੈਂਦੀਆਂ। ਪਹਿਲਾਂ ਉੱਥੇ, ਇੱਥੋਂ ਹੀ ਲੈ ਕੇ ਗੱਡੀਆਂ ਚੱਲ ਜਾਈਦਾ ਸੀ ਉੱਪਰ। ਹਾਂਜੀ, ਇੱਥੋਂ ਆਪਾਂ ਲੈ ਲਈ ਆ ਗੱਡੀ। ਕਿੰਨੀ? 50 ਰੁਪਏ ਸਵਾਰੀ ਹੈ। 50 ਰੁਪਏ ਸਵਾਰੀ ਆ।
ਤੋਲਤਾ ਨਾ।
ਤੇ ਜੇ ਸਬਜ਼ੀ ਪਿੱਛੇ ਰਹਿ ਗਈ।
4 ਕਿਲੋਮੀਟਰ ਤਾਈਂ ਲਈ ਆ ਗੱਡੀ ਆਪਾਂ, 50 ਰੁਪਏ ਸਵਾਰੀ ਆ।
ਆ ਗਿਆ ਸਬਜ਼ੀ।
ਆਪਾਂ ਉੱਤਰ ਚੁੱਕੇ ਆ। 4 ਕਿਲੋਮੀਟਰ ਤਾਈਂ ਆਪਾਂ ਨੂੰ ਗੱਡੀ ਲੈ ਕੇ ਆਈ ਤੇ 50-50 ਰੁਪਏ ਆਪਾਂ ਦਿੱਤਾ ਕਿਰਾਇਆ ਉਹਨਾਂ ਨੂੰ। ਤੇ ਹੁਣ ਚੱਲਦੇ ਆ ਹੁਣ ਪੈਦਲ, 10 ਕਿਲੋਮੀਟਰ ਤਾਈਂ ਆਪਾਂ ਜਾਣਾ ਪੈਦਲ। ਦੇਖੋ ਕਿੰਨੇ ਵਜੇ ਤਾਈਂ ਪਹੁੰਚਦੇ ਆ। ਹਾਂਜੀ, 9:40 ਤੇ ਆਪਾਂ ਤੁਰੇ ਸੀ ਤੇ ਦੇਖਦੇ ਆ ਕਿੰਨੇ ਵਜੇ ਪਹੁੰਚਦੇ ਆ ਆਪਾਂ, ਤੇ ਉਹ ਵੀ ਟਾਈਮ ਚੈੱਕ ਕਰਾਂਗੇ ਪਹੁੰਚ ਕੇ ਕਿੰਨੇ ਵਜੇ ਪਹੁੰਚਦੇ ਆ। ਤੇ ਬਾਕੀ ਹਾਲਤ ਇੱਥੇ ਹੀ ਖਰਾਬ ਹੋ ਚੁੱਕੀ ਆ, ਤੁਰੇ ਅਸੀਂ ਥੋੜਾ ਹੀ ਆ ਹਜੇ। ਸ਼ਾਰਟਕਟ ਰਸਤਾ ਲੱਭਦੇ ਲੱਭਦੇ ਤੇ ਅਸੀਂ ਹੋਰ ਹੀ ਪਾਸੇ ਆ ਗਏ ਜੰਗਲਾਂ 'ਚ। ਤਾਂ ਜਾਣ ਦੀ ਸਕੀਮ ਸੀ, ਤਾਂ ਕੋਈ ਰਾਹ ਦਿਖਦਾ ਨਹੀਂ। ਹੁਣ ਹਾਰ ਕੇ ਇੱਧਰ ਨੂੰ ਸਿੱਧੇ ਹੋਣ ਲੱਗੇ ਆ। ਰਾਸਤੇ ਤੁਸੀਂ ਦੇਖ ਸਕਦੇ, ਇੱਥੇ ਤਾਂ ਸਾਫ਼ ਆ, ਪੱਥਰ ਵਧੀਆ ਚਿਣੇ ਵੇ ਆ।
ਪਰ ਹੈ ਚੜ੍ਹਾਈ ਜਮਾ ਸਿੱਧੀ ਆ।
ਨਾਲੇ ਮੈਨੂੰ ਕਹਿੰਦਾ ਬਹਿਣਾ ਨਹੀਂ ਤੇ ਆਪ ਕਹਿੰਦਾ ਬਹਿ ਗਿਆ।
ਚੱਲ ਚੱਲ ਚੱਲ। ਉਹਦਾ ਚੋਬਰ ਭੱਜੇ।
ਉਹ ਢਲਾਣੀ ਆ ਉਧਰ। ਆਇਆ ਯਾਰ, ਆਇਆ ਯਾਰ।
ਨਦੀ ਆ ਗਈ ਆ ਨੇੜੇ ਤੇ ਆਪਾਂ ਨਦੀ ਦੇ ਵੈਸੇ ਤਾਂ ਨਾਲ ਨਾਲ ਨੂੰ ਹੀ ਜਾਣਾ ਹੈਗਾ, ਹੁਣ ਜ਼ਿਆਦਾ ਦਿਨ ਨਹੀਂ। ਹੁਣ ਆਪਾਂ ਅੱਧ ਚੋਂ ਅੱਧ ਤੇ ਪਹੁੰਚ ਗਏ ਆ ਤੇ ਆ ਪੜਤਲ ਦਾ ਦਰਖਤ ਆ ਜਿਹੜਾ, ਤੇ ਇਹੀ ਆਪਣੀ ਨਿਸ਼ਾਨੀ ਆ ਰੱਖੀ ਹੋਈ। ਇਹ ਅੱਧ ਚੋਂ ਅੱਧ ਤਾਈਂ ਆ, ਜਾਣੀ ਕਿ ਤੀਜਾ ਹਿੱਸਾ। ਦੇਖ ਸਕਦੇ ਤੁਸੀਂ ਮਾਤਾ ਦੀ ਕਿੰਨੀ ਉਮਰ ਆ, ਫਿਰ ਵੀ ਵੇਖ ਲਓ ਆਇਆ ਤਾਂ ਤੋਂ। ਤੇ ਆ ਬਾਈ ਹੋਣੀ, ਉਹ ਤੁਸੀਂ ਤਾਂ ਮੈਥੋਂ ਮੂਹਰੇ ਲੰਘ ਗਏ।
ਐ ਮੈਂ ਉੱਥੇ ਬੈਠਾ ਸੀਗਾ।
ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਆ ਗੋਬਿੰਦ ਧਾਮ ਦੇ ਬਿਲਕੁਲ ਸੈਂਟਰ 'ਚ, ਨਦੀ ਦੇ ਪੁਲ ਤੇ। ਤੇ ਹੁਣ ਟਾਈਮ ਹੋ ਚੁੱਕਿਆ ਹੈ, 12 ਵੱਜ ਚੁੱਕੇ ਆ ਤੇ ਆਪਾਂ 9:40 ਤੇ ਤੁਰੇ ਸੀਗੇ। ਹੁਣ ਖਾਂਦੇ ਆਪਾਂ ਪਰੌਂਠੇ ਪਰੂਠੇ ਇੱਥੇ ਬਹਿ ਕੇ, ਬਾਕੀ ਵੇਖਦੇ ਆ ਆਪਾਂ ਪਰੌਂਠੇ ਪਰੂਠੇ। ਦੇਖ ਸਕਦੇ ਆ ਮੁੜਕੋ ਮੁੜਕੀ ਹੋ ਗਏ ਆ। ਵੈਸੇ ਠੰਡੀ ਠੰਡੀ ਹਵਾ ਵੀ ਚੱਲਦੀ ਆ ਤੇ ਪਰ ਤੁਰਿਆ ਆਉਂਦਿਆਂ ਨੂੰ ਮੁੜਕਾ ਚੜ ਗਿਆ। ਹੁਣ ਆਪਾਂ ਤੁਰ ਪਏ ਆ, ਕੌਫੀ ਪੀਤੀ ਤੇ ਪਰੌਂਠੇ ਖਾਧੇ ਆ, ਪੂਰਾ 1 ਘੰਟਾ ਰੈਸਟ ਕੀਤੀ ਆ। ਹੁਣ ਪੂਰਾ 1 ਵੱਜ ਚੁੱਕਿਆ ਏ ਤੇ ਹੁਣ ਆਪਾਂ ਤੁਰ ਪਏ ਆ। 12 ਵਜੇ ਇੱਥੇ ਪਹੁੰਚ ਗਏ ਸੀਗੇ ਪੁਲ ਤੇ, 1 ਘੰਟਾ ਰੈਸਟ ਕਰਕੇ ਤੁਰੇ ਆ। ਦੇਖੋ ਕਿੰਨੇ ਟਾਈਮ ਤਾਈਂ ਪਹੁੰਚਦੇ ਆ ਆਪਾਂ। ਦੇਖੋ ਜੀ, ਮਖਿਆਲ ਲੱਗਿਆ।
ਓਏ ਇੱਕ ਹੁਣ ਆਪਾਂ ਪਹੁੰਚ ਗਏ ਜੀ ਹੈਲੀਪੈਡ ਤੇ, ਤੇ ਆਪਣੇ ਨਾਲ ਦੇ ਪਹਿਲਾਂ ਦੇ ਫਿਰਦੇ ਆ, ਘੰਟਾ ਡੇਢ ਘੰਟਾ ਪਹਿਲਾਂ ਹੀ। ਤੇ ਕਿਉਂਕਿ ਆਪਣੇ ਨਾਲ ਦਾ ਇੱਕ ਬੰਦਾ ਥੋੜ੍ਹਾ ਜਿਹਾ ਡਾਊਨ ਹੋ ਗਿਆ ਸੀ, ਆਪਾਂ ਉਹਦੇ ਨਾਲ ਆਉਣਾ ਸੀ ਫਿਰ। ਤੇ ਹਾਂ, ਆਹ ਦੇਖ ਲਓ ਬਰਫ਼ ਇੱਥੇ ਹੈਗੀ ਆ। ਸਾਰੇ ਵਿਊ ਚੈੱਕ ਕਰਾ ਦਿੰਦੇ ਆਪਾਂ ਦੇ। ਵਿਊ ਦੇਖੋ ਜੀ, ਬਹੁਤ ਸੋਹਣਾ। ਆਪਣੀ ਘੰਟੇ ਅੱਧੇ ਘੰਟੇ ਦੀ ਬਾਟ ਰਹਿ ਗਈ, ਤੁਸੀਂ ਦੇਖ ਸਕਦੇ ਆ। ਨਹੀਂ ਤਾਂ ਆਪਾਂ ਬਹੁਤ ਟਾਈਮ ਤੇ ਪਹੁੰਚ ਜਾਂਦੇ। ਸਾਡੇ ਇੱਕ ਨਾਲ ਦਾ ਥੋੜ੍ਹਾ ਡਾਊਨ ਹੋ ਗਿਆ ਸੀ, ਕਿਉਂਕਿ ਸੰਗਤ ਦੇ ਨਾਲ ਦਾ ਨਾਲ ਹੀ ਰਹਿਣਾ ਪੈਂਦਾ ਹੁੰਦਾ ਗਾ, ਤੇ ਆਪਾਂ ਕਾਹਲੀ ਨਹੀਂ ਕਰ ਸਕਦੇ। ਆਪਾਂ ਜਿਹੜੇ ਟਰੈਕਿੰਗ ਲਈ ਆਉਂਦੇ ਆ, ਕਈ ਜਗ੍ਹਾ ਤੇ ਜਾਂਦੇ ਆ ਇਹ, ਤੇ ਇਹ ਵਿਚਾਰੇ ਹੁਣ ਯੋਗਾ ਜੂਗਾ ਕਰੀ ਜਾਂਦੇ ਆ। ਪੂਰਾ ਚਲਾਈ ਜਾਂਦੇ ਆ ਕੰਮ ਆਪਦਾ। ਹੁਣ ਆਪਾਂ ਮਿਲੇ ਸੀ ਗੌਰਵ ਬਾਈ ਨੂੰ, ਤੇ ਗੌਰਵ ਬਾਈ ਇੱਥੇ ਹੇਮਕੁੰਟ ਸਾਹਿਬ ਦੀਆਂ ਵੀਡੀਓ ਪਾਉਂਦੇ ਆ ਤੇ ਬਹੁਤ ਫੈਨ ਫੋਲੋਇੰਗ ਹੈ ਇਹਨਾਂ ਦੀ ਪੰਜਾਬ 'ਚ। ਤੇ ਬਾਕੀ ਦੱਸਣਗੇ, ਮੌਸਮ ਬਹੁਤ ਵਧੀਆ ਇੱਧਰ, ਬਾਕੀ ਇੱਧਰਲਾ ਦੱਸ ਦਿਓ।
हाँ जी।
ਮਾੜਾ ਜਿਹਾ ਬੋਲ ਪਓ ਮੌਸਮ ਬਾਰੇ।
हाँ जी, मौसम भी बढ़िया है। यात्रा पे आओ, डरो मत, फेक न्यूज़ में मत आओ। थोड़ी बहुत बारिश है, जब जो चीज़ अपडेट रहेगी वो मैं बता दूंगा, डरने की बात नहीं है। बिल्कुल यात्रा चल रही है, वीर जी भी आए हैं गुरु घर के दर्शन करने के लिए, तो आप भी ज़रूर।
हम खच्चर पे ले आएंगे भैया, खच्चर में।
ਹਾਂ, ਠੀਕ ਹੈ।
<laughs>
ਹਾਂਜੀ, ਆਪਾਂ ਪਹੁੰਚ ਗਏ ਸੀਗੇ ਤੇ ਪਹੁੰਚ ਕੇ ਪਹਿਲਾਂ ਘੁੰਮ ਫਿਰ ਲਏ ਸੀਗੇ, ਕਮਰਾ ਕੁਮਰਾ ਲੈਣਾ ਸੀ, ਉੱਥੇ ਬਹਿ ਗਏ ਸੀ। ਹੁਣ ਦੁਬਾਰਾ ਵੀਡੀਓ ਬਣਾਉਣ ਲਈ ਆਏ ਸੀ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਹੈ ਤੇ ਇੱਧਰ ਹੋਟਲ ਹੋਟਲ ਵੀ ਆ ਵਾਧੂ। ਵੈਸੇ ਤਾਂ ਅੰਦਰ ਹੀ ਬਹੁਤ ਮਿਲ ਜਾਂਦੇ ਆ ਗੁਰਦੁਆਰੇ 'ਚ ਹੀ, ਹਾਲ ਮਿਲ ਜਾਂਦਾ, ਰੂਮ ਮਿਲ ਜਾਂਦੇ, ਫੈਮਿਲੀ ਹਾਲ ਮਿਲ ਜਾਂਦੇ ਆ। ਤੇ ਬਾਕੀ ਇੱਥੇ ਹੋਟਲ ਹੈਗੇ ਆ, ਹੋਟਲਾਂ 'ਚ ਮਿਲ ਜਾਂਦੇ ਕਮਰੇ ਬਹੁਤ। ਹੁਣ ਆਪਾਂ ਪਹੁੰਚ ਚੁੱਕੇ ਹਾਂ ਤੇ ਇਹ ਹੈਗਾ ਦਰਬਾਰ ਸਾਹਿਬ, ਠੀਕ ਆ। ਤੇ ਬਾਅਦ 'ਚ ਆਪਾਂ ਮੱਥਾ ਟੇਕਣ ਜਾਵਾਂਗੇ ਜਾਂ ਸਵੇਰੇ ਟੇਕਾਂਗੇ। ਤੇ ਉਹ ਬਾਬਾ ਗੁਰੂ ਸਾਹਿਬ।
ਬਾਈ ਆਪਣੇ ਮਰੇ ਕੁੱਤੇ ਨੂੰ। ਆ ਮਿਲਿਆ ਆਪਾਂ ਨੂੰ ਹਾਲ ਤੇ ਆ ਆਪਣੇ ਬੈੱਡ ਆ। ਤੇ ਇਹ ਤਾਂ ਵਾਹਵਾ ਚਾਨਣ ਜਿਹਾ ਲੱਗਦਾ ਯਾਰ। ਹੈਂ? ਜੀ ਨੀ ਲੱਗਦੀ ਮੈਨੂੰ। ਹੈਂ? ਦੇਖੀ।
ਪਹਿਲਾਂ ਵੀ ਕਦੀ ਦਿਨ ਚੜ੍ਹਿਆ ਨਹੀਂ, ਆਪਾਂ ਲੇਟ ਆ।
ਹਾਂਜੀ, ਆਪਾਂ ਉਹ ਜਗ੍ਹਾ ਤੋਂ ਆਏ ਆ ਥੱਲਿਓਂ। ਠੀਕ ਆ, ਆਪਾਂ ਚੜ੍ਹ ਗਏ ਵਾਹਵਾ ਹਿੰਮਤ ਜੀ ਨਾਲ। ਆਹ ਗਲੇਸ਼ੀਅਰ ਆ, ਬਰਫ਼।
ਕਹਿੰਦੇ ਬੱਸ ਹੋ ਗਈ।
ਇੱਧਰ ਲੰਘ ਗਿਆ ਗੁਰਵਿੰਦਰ। ਤੇ ਮੀਂਹ ਪਈ ਜਾਂਦਾ ਸੁਬਾਹ ਦਾ। ਬਸ ਆਪਣੀ ਇੰਨੀ ਕੁ ਰਹਿ ਗਈ ਬਾਟ ਤੇ ਉਹ ਥੱਲਿਓਂ ਆ ਚੁੱਕੇ ਆ ਆਪਾਂ। ਹੁਣ ਪਹੁੰਚ ਚੁੱਕੇ ਜੀ ਆਪਾਂ ਬਰਫ਼ 'ਚ। ਬਸ ਇੰਨੀ ਕੁ ਦਿਸਣੀ ਆ, ਹੋਰ ਹੈ ਨਹੀਂ, ਖੁਰ ਗਈ ਬਰਫ਼ ਹੁਣ। ਆਪਾਂ ਲੇਟ ਬੜੇ ਹੋ ਗਏ। ਚੱਲੀ ਜਾਂਦੀ ਹੋਊਗੀ। ਤੇ ਸੁਬਾਹ 5 ਵਜੇ ਤੁਰੇ ਸੀ, ਜ਼ਿਆਦਾ ਆਪਾਂ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਬਾਰਿਸ਼ ਹੋ ਰਹੀ ਸੀ। ਤੇ ਹੁਣ 8:40 ਹੋ ਚੁੱਕੇ ਤੇ ਆਪਾਂ ਪਹੁੰਚ ਗਏ। ਤੇ ਤੁਸੀਂ ਵੀ ਦਰਸ਼ਨ ਕਰ ਲਓ ਸ੍ਰੀ ਹੇਮਕੁੰਟ ਸਾਹਿਬ ਦੇ।
ਆਹ ਸਾਹਮਣੇ ਲੰਗਰ ਹਾਲ ਆ ਜੀ, ਜਿੱਥੇ ਖਿਚੜੀ ਤੇ ਚਾਹ ਮਿਲਦੀ ਆ। ਤੇ ਆ ਗਿਆ ਦਰਬਾਰ ਸਾਹਿਬ ਆਪਣਾ, ਤੇ ਸੰਗਤ ਪਹੁੰਚ ਚੁੱਕੀ ਆ। ਇਸ ਟਾਈਮ ਇਹ ਥੋੜ੍ਹਾ ਆਰਾਮ ਕਰਕੇ ਇਸ਼ਨਾਨ ਕਰਨਗੇ ਤੇ ਆਪਾਂ ਚੱਲਦੇ ਹਾਂ ਸਰੋਵਰ ਲਈ।
पापा अभी वॉशरूम गए हैं, बाद में बात कर रहे हैं।
ਤੇ ਆਪਾਂ ਸਿੱਧਾ ਪਹੁੰਚਦੇ ਹਾਂ ਸਰੋਵਰ ਕੋਲੇ, ਕਿਉਂਕਿ ਆਪਾਂ ਪਹਿਲਾਂ ਇਸ਼ਨਾਨ ਕਰਾਂਗੇ ਤੇ ਬਾਅਦ ਚ ਪਤਾ ਨਹੀਂ ਹੋਵੇ ਕਿ ਨਾ ਹੋਵੇ। ਅਰਦਾਸ ਹੋਣੀ ਆ 10 ਵਜੇ। ਪਹਿਲੀ ਅਰਦਾਸ 'ਚ ਆਪਾਂ ਪਹੁੰਚ ਗਏ ਆ ਤੇ ਆਪਣੇ ਕੋਲ ਟਾਈਮ ਹੈਗਾ 1 ਘੰਟਾ ਤੇ 20 ਮਿੰਟ। ਤੇ ਓਨਾ ਟਾਈਮ ਆਪਾਂ ਇਸ਼ਨਾਨ ਕਰਦੇ ਹਾਂ, ਖਿਚੜੀ ਦਾ ਲੰਗਰ ਛਕਦੇ ਹਾਂ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਸਰੋਵਰ ਲਈ।
232 ਨੰਬਰ ਹੈ ਸਾਡਾ।
ਤੇ ਹੁਣ ਆਪਾਂ ਕਰਾ ਦਈਏ ਜੋੜੇ ਜਮ੍ਹਾਂ, ਬਾਕੀ ਇਸ਼ਨਾਨ ਕਰਾਂਗੇ ਤੇ ਤੁਹਾਨੂੰ ਬਾਅਦ ਚ ਵੀਡੀਓ ਬਣਾਉਣੇ ਆ ਉਦੋਂ। ਪਹਿਲਾਂ ਜੋੜੇ ਜਮ੍ਹਾਂ ਕਰਾ ਦਈਏ। ਇਸ਼ਨਾਨ ਕਰ ਆਏ ਆ ਤੇ ਹੁਣ ਚੱਲਿਆ ਬਾਈ ਆਪਣਾ ਵਿੱਕੀ ਇਸ਼ਨਾਨ ਕਰਨ। ਉਸ ਤੋਂ ਬਾਅਦ ਚ ਆਪਾਂ ਬਾਈ ਗੁਰਵਿੰਦਰ ਇਸ਼ਨਾਨ ਕਰਿਆ ਆ ਏ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ।
ਉਸ ਤੋਂ ਬਾਅਦ ਚ ਆਪਾਂ ਕਰਦੇ ਆ ਜੋ ਬਾਈ ਹੁਣੀ ਬਾਹਰ ਆ ਗਏ। ਠੰਡਾ ਲੱਗਿਆ। ਹਾਂਜੀ, ਆਪਣੇ ਬਾਈ ਨਾਲ ਦਾ ਇਸ਼ਨਾਨ ਕਰੀ ਜਾਂਦਾ ਗਾ ਤੇ ਆਪਾਂ ਵੀ ਵੇਖਦੇ ਆ ਕਿੱਥੇ ਥੋੜ੍ਹਾ ਜਿਹਾ ਜਗ੍ਹਾ ਸਹੀ ਆ, ਉੱਥੇ ਹੌਲੀ ਕੁ ਦੇਣੇ ਉਤਰਦੇ ਆ। ਕੋਈ ਨੀ, ਕੋਈ ਨੀ, ਹੋ ਜਾਏਗੀ, ਹੋ ਜਾਏਗੀ। ਹਾਂ।
ਲਾ ਲਾ ਜਲਦੀ, ਬਾਅਦ ਚ ਨਹੀਂ ਲੱਗਣੀ। ਢੂਈ ਨਹੀਂ ਲੱਗੀ ਉਤੋਂ। ਧੌਣ ਗਿੱਲੀ ਨਹੀਂ ਹੋਈ, ਜਲਦੀ ਕਰ। ਤੁਸੀਂ ਉਲਟ ਥਾਂ ਤੇ ਇੱਥੇ ਕਰਦੇ ਵਧੀਆ ਹੋਣਾ ਸੀ। ਚਲੋ ਵਧੀਆ ਹੋ ਗਿਆ ਜੀ ਨਾਲ, ਪੰਜ ਟੁੱਪੀਆਂ ਤਾਂ ਵੱਧ ਹੋ ਗਈਆਂ ਅੱਜ। ਮਹਾਰਾਜ ਦੀ ਮਿਹਰ ਹੋ ਗਈ ਤੇਰੇ ਤੇ।
ਸਭ ਦੁਸ਼ਟ ਜਗ ਮਾਰਾ, ਬਸ ਮੇਰੇ।
ਦਰਸ਼ਨ ਮੇਲਾ ਹੋ ਗਿਆ ਸੀਗਾ ਤੇ ਵਧੀਆ ਅਰਦਾਸ 'ਚ ਆਪਾਂ ਪਹੁੰਚ ਗਏ ਸੀਗੇ ਤੇ ਹੁਣ ਆਪਾਂ ਚੱਲਦੇ ਆਂ ਵਾਪਸੀ। ਤੇ ਵਾਪਸੀ ਦਾ ਰਾਹ ਦੱਸਦੇ ਆਂ ਕਿੰਨੇ ਟਾਈਮ 'ਚ ਆਪਾਂ ਪਹੁੰਚਦੇ ਆਂ। ਇੱਕ ਤਾਂ ਆਪਾਂ 5 ਵਜੇ ਤੋਂ ਲੈ ਕੇ 8:40 ਤੇ ਪਹੁੰਚ ਗਏ ਸੀਗੇ ਤੇ ਆਪਾਂ 9:30 ਵਾਲੀ ਅਰਦਾਸ 'ਚ ਬਹਿ ਗਏ ਸੀਗੇ। 10 ਵਜੇ ਅਰਦਾਸ ਖਤਮ ਹੁੰਦੀ ਆ। ਤੇ ਹੁਣ ਆਪਾਂ ਥੋੜ੍ਹਾ ਕਿਸੇ ਨੇ ਚਾਹ ਪੀਤੀ, ਕਿਸੇ ਨੇ ਪਾਣੀ ਪੀ ਕੇ ਤੇ ਆਪਾਂ ਤੁਰ ਪਏ ਆ। ਹੁਣ ਦੇਖਦੇ ਹਾਂ ਕਿੰਨੇ ਟਾਈਮ ਤਾਈਂ ਥੱਲੇ ਗੋਬਿੰਦ ਘਾਟ ਤੇ ਪਹੁੰਚਦੇ ਆਪਾਂ। ਦੇਖੋ ਜਦੋਂ ਅਸੀਂ ਆਏ ਆ ਮੌਸਮ ਕਿੰਨਾ ਵਧੀਆ ਸੀ ਤੇ ਹੁਣ ਦੇਖੋ ਕੁਛ ਦਿਖਦਾ ਵੀ ਨਹੀਂ, ਇੰਨਾ ਕੋਹਰਾ। ਤੇ ਜਿੰਨਾ ਟਾਈਮ ਤਾਂ ਦਾ ਹੀ ਗਏ ਆ ਅਸੀਂ, ਇਸ਼ਨਾਨ ਕੀਤਾ, ਬਹੁਤ ਵਧੀਆ ਮੌਸਮ ਰਿਹਾ ਹੈ। ਤੇ ਜਦੋਂ ਤੁਰਨ ਲੱਗੇ 1 ਮਿੰਟ 'ਚ ਇੰਨਾ ਕੋਹਰਾ ਹੋ ਗਿਆ।
None of it is productive, no.
ਤਾਂ ਨਾਲ ਦੀ ਨਾਲ ਰਾਹ ਬਣਾਈ ਜਾਂਦੇ ਆ। ਆਹ ਰਾਹ ਜਿਹੜਾ ਖਰਾਬ ਹੋ ਜਾਂਦਾ ਗਾ ਤੇ ਨਾਲ ਦੀ ਨਾਲ ਬਣਾਈ ਜਾਂਦੇ ਆ। ਆਹ ਦੇਖੋ, ਆਹ ਵੱਟੇ ਵੁੱਟੇ ਪਾਤੇ ਆ ਤੇ ਵਿੱਚ ਉਹ ਪਾ ਦਿੰਦੇ ਆ, ਬੱਜਰੀ ਜਾਂ ਮਿੱਟੀ ਪਾ ਦਿੰਦੇ ਆ। ਤੇ ਆਹ ਰੂੜੀ ਕੁੱਟੀ ਜਾਂਦਾ ਵਿਚਾਰਾ ਬੈਠਾ। ਕੀ ਬੜੀ ਲਾਈ ਜਾਂਦਾ, ਚੱਪਲ ਦੇ ਵਿੱਚ ਰੱਖ ਲੈਂਦਾ ਪੱਥਰ, ਫੇਰ ਕੁੱਟਦਾ, ਉਦਾਂ ਹੱਥ ਤੇ ਵੱਜਦਾ ਨਹੀਂ।
ਹੁਣ ਪਹੁੰਚ ਚੁੱਕੇ ਆਪਾਂ ਗੋਬਿੰਦ ਧਾਮ ਤੇ। ਤੇ ਸੁਬਾਹ ਆਪਾਂ ਜ਼ਿਆਦਾ ਵੀਡੀਓ ਨਹੀਂ ਸੀ ਬਣਾਈ ਕਿਉਂਕਿ ਇੱਕ ਤਾਂ ਹਨੇਰਾ ਸੀਗਾ ਤੇ ਦੂਜਾ ਮੀਂਹ ਪੈਂਦਾ ਸੀਗਾ ਤੇ ਤਾਂ ਨਹੀਂ ਸੀ ਜ਼ਿਆਦਾ ਬਣਾਈ। ਹੁਣ ਆਉਂਦੇ ਹੋਇਆਂ ਨੇ ਕਲਿੱਪ ਬਹੁਤ ਲਏ ਆ, ਉਹ ਆਪਾਂ ਵਿੱਚ ਐਡ ਕਰਾਂਗੇ ਤੁਹਾਨੂੰ। ਦੇਖ ਲਓ, ਹੁਣ ਆਪਾਂ ਪਹੁੰਚ ਚੁੱਕੇ ਹਾਂ। ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੇ ਆਪਾਂ ਪੂਰੇ 1 ਵਜੇ ਪਹੁੰਚ ਗਏ। ਹੁਣ ਆਪਾਂ ਲੰਗਰ ਪਾਣੀ ਛਕ ਲਿਆ, ਰੈਸਟ ਕਰ ਲਈ ਘੰਟਾ ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਗੋਬਿੰਦ ਘਾਟ ਤੇ। ਤੇ ਆ ਜੀ ਬਾਬਾ, ਆਪਾਂ ਚੱਲੇ ਹਾਂ ਵਾਪਸੀ ਤੇ ਟਾਈਮ ਹੋ ਗਿਆ 2:30 ਵੱਜ ਚੁੱਕੇ ਆ। ਤੇ ਬਾਕੀ ਦੇਨੇ ਆਪਾਂ ਆਹ ਘੋੜਿਆਂ ਵਾਲਾ ਸਾਡੇ ਮਗਰ ਫਿਰਦਾ। ਹਾਂ, ਚੱਲ ਚੜਾ ਚੜਾ ਦਾ ਮੁੰਡਾ ਘੋੜੀ ਤੇ।
ਰੋਕਿਆ।
ਓਏ ਓਏ, ਰਹਿਣ ਦੋ ਯਾਰ, ਕੀ ਕਰਦੇ ਤੁਸੀਂ?
ਓਏ ਆ ਜਾਣ, ਜਾਣਦੇ ਨਹੀਂ ਜਾਣਦੇ।
एक सवारी के बाद एक बैग जाएगा। यहाँ मैं बैग डालूंगा तो काठे पलेट भी नहीं गया।
ਉਹ 800 ਰੁਪਏ ਕੀਤਾ 1300।
आप ही बताओ।
ਤੇਰਾ ਇਰਾਦਾ
इसको पीठ में लगा दूंगा भाई।
ਉਹਨੇ ਮਗਰ ਪਾਲੀ ਗਿਆ ਜਾਲ ਵਾਲੀ ਬੋਤਲ ਨਾ ਫੇਂਕ ਜੀ। ਉਹ ਨਹੀਂ, ਇਹਨਾਂ ਨੇ ਮੈਂ
ਹੈਲੀਪੈਡ ਤੇ ਪਹੁੰਚ ਗਏ ਆਪਾਂ। ਆ ਖਿੱਚੀ ਆਉਣੇ ਆ ਕੰਮ ਨੂੰ, ਭੱਜੇ ਜਾਂਦੇ ਆ ਸਾਰੇ ਹੀ।
ਉਹਨੇ ਪੈਸੇ ਵੱਧ ਲੈਂਦੇ ਨੇ, ਪੁੱਛ ਲੈਂਦੇ ਲੋਕੀ।
500 ਰੁਪਏ ਦੇ ਵਿੱਚ ਮਰਡਰ ਹੋ ਜਾਂਦਾ ਹੈ। 500 ਰੁਪਏ ਹੋ ਜਾਣਾ ਬੰਦੇ ਨੂੰ ਮਰਡਰ ਕਰ ਦੇਗਾ।
ਇੱਥੋਂ ਚੈੱਕ ਕਰੋ ਢਾਲ ਕਿੰਨੀ ਆ ਥੱਲੇ ਨੂੰ, ਐਂ ਤੁਰੇ ਜਾਣਾ ਢਾਲ ਨੂੰ। ਹੁਣ ਪਹੁੰਚ ਗਏ ਆਪਾਂ, ਅੱਧ 'ਚ ਪਹੁੰਚ ਗਏ ਬਿਲਕੁਲ, ਪੁਲ ਤੇ ਆ ਗਏ ਆ। ਬਸ ਇੱਥੋਂ ਅੱਧਾ ਟਾਈਮ ਲਾ ਲਓ ਹਿਸਾਬ, 2:30 ਵਜੇ ਤੁਰੇ ਸੀ ਤੇ ਅੱਧਾ ਟਾਈਮ ਹੋਰ ਇੱਥੋਂ ਲੱਗਣਾ। ਇਹ ਹੈਗਾ ਨਦੀ ਦਾ ਪੁਲ, ਨਦੀ ਦਾ ਬੱਚਾ। ਪਹੁੰਚ ਗਏ ਜੀ ਅਸੀਂ, 6:30 ਹੋਇਆ, 7 ਵਜੇ ਨੂੰ ਥੱਲੇ ਪਹੁੰਚ ਜਾਂਗੇ। ਉਹ ਰਹੀਆਂ ਗੱਡੀਆਂ ਵਾ, ਉੱਥੋਂ ਤਾਈਂ ਪਹੁੰਚ ਜਾਣਾ ਆਪਾਂ 7 ਵਜੇ ਨੂੰ।
ਹਾਂਜੀ ਬਾਈ ਜੀ।
ਹੋਰ ਚਲੋ, ਪਹੁੰਚ ਚੁੱਕੇ ਹਾਂ ਗੱਡੀਆਂ ਕੋਲੇ ਤੇ 6:40 ਹੋ ਗਏ ਆ। 6:40 ਤੇ ਆਪਾਂ ਪਹੁੰਚ ਗਏ ਸੀਗੇ, ਉੱਥੋਂ 2:30 ਵਜੇ ਤੁਰੇ ਸੀਗੇ। ਪਹੁੰਚ ਚੁੱਕੇ ਹਾਂ ਜੀ ਆਪਾਂ ਗੋਬਿੰਦ ਘਾਟ ਤੇ, 7:12 ਹੋ ਗਿਆ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਧੰਨਵਾਦ।